ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਪਵਿੱਤਰ ਦਿਹਾੜਾ ਆਪਾਂ ਸਾਰੇ ਬੜੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ। ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਮੁਲਕ ਦੇ ਵਿੱਚ ਔਰ ਦੇਸ਼ ਦੁਨੀਆ ਦੇ ਵਿੱਚ ਇਹ ਪਵਿੱਤਰ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਔਰ ਇਹ ਦਿਹਾੜੇ ਸਾਧ ਸੰਗਤ ਜੀਓ ਉਹਨਾਂ ਸ਼ਖਸੀਅਤਾਂ, ਉਹਨਾਂ ਗੁਰੂਆਂ, ਪੀਰਾਂ, ਪੈਗੰਬਰਾਂ, ਉਹਨਾਂ ਮਹਾਂਪੁਰਖਾਂ ਦੇ, ਉਹਨਾਂ ਰੂਹਾਂ ਦੇ ਹੀ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਦੁਨੀਆ ਨੂੰ, ਲੁਕਾਈ ਨੂੰ ਕੋਈ ਚੰਗੀ ਸੇਧ, ਚੰਗੀ ਦਿਸ਼ਾ ਦਿਖਾਈ ਹੁੰਦੀ ਹੈ, ਕੁਛ ਨਾ ਕੁਛ ਕਾਇਨਾਤ ਵਾਸਤੇ ਕੀਤਾ ਹੁੰਦਾ ਹੈ। ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਨੇ ਤਾਂ ਸਮੁੱਚੀ ਲੁਕਾਈ ਨੂੰ ਦਸਾਂ ਨੋਹਾਂ ਦੀ, ਔਰ ਤੁਸੀਂ ਉਹਨਾਂ ਦੇ ਵੰਸ਼ਜ ਹੋ, ਉਹਨਾਂ ਦੇ ਆਪਾਂ ਸਾਰੇ ਬੱਚੇ ਹਾਂ, ਤੇ ਉਹਨਾਂ ਨੇ ਜੋ ਸਿਰੜ ਦਾ, ਮਿਹਨਤ ਦਾ, ਕਲਾ ਦਾ ਇੱਕ ਸੁਮੇਲ ਦਾ ਸੁਨੇਹਾ ਦਿੱਤਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੁਨੇਹਾ ਹੈ। ਔਰ ਗੁਰੂ ਸਾਹਿਬ ਨੇ ਵੀ ਕਿਹਾ ਕਿ ਸਭ ਤੋਂ ਵੱਡਾ ਧਰਮ, ਸਭ ਤੋਂ ਵੱਡਾ ਕਰਮ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ, ਤੇ ਉਹੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ ਜਿਹੜੀ ਉਹ ਆਪਣਾ ਭਾਈਚਾਰਾ ਉਹ ਕਰ ਰਿਹਾ ਹੈ। ਔਰ ਇਸੇ ਕਰਕੇ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਜਿਹੜੀ ਉਹ ਬੜੀ ਅਪਰੰਪਾਰ ਹੈ, ਕਿਉਂਕਿ ਸੱਚੀਆਂ ਕਿਰਤਾਂ ਨੂੰ ਹੀ ਪਰਮਾਤਮਾ ਭਾਗ ਨੇ ਜਿਹੜਾ ਉਹ ਲਾਉਂਦੇ ਨੇ। ਸੋ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਇੱਕ ਨਿਮਾਣਾ ਜਿਹਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਦਿੰਦੇ ਹਾਂ, ਉੱਥੇ ਹੀ ਆਓ ਸਾਰੇ ਰਲ ਮਿਲ ਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਡੇ ਇਸ ਪਰਿਵਾਰ ਨੂੰ, ਇਸ ਇਲਾਕਾ ਰੂਪੀ ਪਰਿਵਾਰ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਤਰੱਕੀਆਂ ਬਖਸ਼ਣ। ਇਹਨਾਂ ਸ਼ਬਦਾਂ ਦਾ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।